ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਜੋ ਵੀ ਰਾਹੁਲ ਗਾਂਧੀ ਦਾ ਬਿਆਨ ਦੇ ਵਿਰੋਧ ਕਰੇਗਾ, ਉਹ ਖਾਲਿਸਤਾਨ ਦਾ ਦੁਸ਼ਮਣ ਹੈ। ਪੰਨੂ ਦਾ ਇਹ ਬਿਆਨ ਆਉਣ ਤੋਂ ਬਾਅਦ ਦੇਸ਼ ਦੀ ਰਾਜਨੀਤੀ ਵਿੱਚ ਭੂਚਾਲ ਜਿਹੜਾ ਉਹ ਆ ਚੁੱਕਾ ਹੈ। ਤੁਹਾਨੂੰ ਦੱਸ ਦਈਏ, ਵਿਰੋਧੀ ਧਿਰ ਦੇ ਨੇਤਾ ਕਾਂਗਰਸ ਰਾਹੁਲ ਨੇ ਰਾਹੁਲ ਗਾਂਧੀ ਵੱਲੋਂ ਵਿਦੇਸ਼ 'ਚ ਸਿੱਖਾਂ ਬਾਰੇ ਦਿੱਤੇ ਬਿਆਨ ਤੋਂ ਬਾਅਦ ਭਾਰਤ 'ਚ ਵਿਵਾਦ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈ। ਦਿੱਲੀ ਵਿੱਚ ਭਾਜਪਾ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਅੱਜ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਸ ਦੌਰਾਨ ਸਰਕਾਰ ਵੱਲੋਂ ਅੱਤਵਾਦੀ ਐਲਾਨੇ ਗਏ ਸਿੱਖ ਫੋਰ ਜਸਟਿਸ ਦੇ ਪਤ ਗੁਰਪਤਵੰਤ ਸਿੰਘ ਨੇ ਆਡੀਓ ਭੇਜ ਕੇ ਰਾਹੁਲ ਗਾਂਧੀ ਦੇ ਬਿਆਨ ਦਾ ਸਮਰਥਨ ਕੀਤਾ ਹੈ। ਭੇਜੇ ਗਏ ਆਡੀਓ 'ਚ ਪੰਨੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਅਤੇ ਭਾਜਪਾ ਦੇ ਸਮਰਥਕਾਂ ਲਈ ਸੰਦੇਸ਼ ਹੈ, ਜਿਹੜੇ ਲੋਕ ਰਾਹੁਲ ਗਾਂਧੀ ਦੇ ਇਸ ਬਿਆਨ ਦਾ ਵਿਰੋਧ ਕਰ ਰਹੇ ਹਨ, ਭਾਜਪਾ ਦੇ ਰਾਜ ਵਿੱਚ ਸਿੱਖ ਖਤਰੇ ਵਿੱਚ ਹਨ, ਉਹ ਖਾਲਿਸਤਾਨ ਦੇ ਦੁਸ਼ਮਣ ਹਨ। ਕਿ ਰਾਹੁਲ ਗਾਂਧੀ ਦਾ ਬਿਆਨ ਪੰਜਾਬ ਦੀ ਆਜ਼ਾਦੀ ਰੈਫਰੈਂਡਮ ਅਤੇ ਗਲੋਬਲ ਖਾਲਿਸਤਾਨ ਰੈਫਰੈਂਡਮ ਦਾ ਸੰਦੇਸ਼ ਹੈ। ਇਹ ਬਿਆਨ ਨੇ ਦੇਸ਼ ਦੀ ਰਾਜਨੀਤੀ ਵਿੱਚ ਭੂਚਾਲ ਲਿਆ ਦਿੱਤਾ ਗਿਆ। ਵੱਡੇ ਵੱਡੇ ਆਗੂ ਇਸ ਦੀ ਪੂਰਾ ਇਹਦਾ ਵਿਰੋਧ ਕਰਦੇ ਪਏ ਹੈਗੇ ਨੇ, ਲੇਕਿਨ ਕਿਤੇ ਨਾ ਕਿਤੇ ਪੰਨੂ ਨੇ ਹੁਣ ਸਭ ਨੂੰ ਇੱਕ ਨਵੀਂ ਹੀ ਲੀਲਾ ਦੇ ਚ ਪਾ ਦਿੱਤਾ। ਉਹਨੇ ਫਿਰ ਬਿਆਨ ਦੇ ਕੇ ਇਹ ਗੱਲ ਆਖੀ ਕਿ ਤੁਸੀਂ ਇਸ ਦਾ ਸਮਰਥਨ ਕਰੋ, ਜੇ ਤੁਸੀਂ ਨਹੀਂ ਕਰਦੇ ਤਾਂ ਤੁਸੀਂ ਫਿਰ ਸਾਡੇ ਵੀ ਦੁਸ਼ਮਣ ਹੈਗੇ ਹੋ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਤੇ ਕੀ ਐਕਸ਼ਨ ਲੈਂਦੀ ਏ ਭਾਜਪਾ। ਤੇ ਉਧਰ ਆਈਫੋਨ ਸੋਲਾਂ ਸੀਰੀਜ਼ ਦੀ ਪ੍ਰੀ ਬੁਕਿੰਗ ਅੱਜ ਤੋਂ ਸ਼ੁਰੂ ਹੋ ਚੁੱਕੀ ਹੈਗੀ ਆ। ਜਿਨ੍ਹਾਂ ਨੂੰ ਇੰਤਜ਼ਾਰ ਸੀ ਆਈਫੋਨ ਨਵੀਂ ਸੀਰੀਜ਼ ਦਾ, ਤੇ ਉਹ ਹੁਣ ਬੁਕਿੰਗ ਕਰਵਾ ਕੇ ਫੋਨ ਆਪਣਾ ਖਰੀਦ ਸਕਦੇ ਹਨ। ਜੀ ਹਾਂ, ਆਈਫੋਨ ਸੋਲਾਂ ਸੀਰੀਜ਼ ਲਈ ਪੂਰਵ ਆਰਡਰ ਅੱਜ ਤੋਂ ਤੇਰਾਂ ਸਤੰਬਰ ਸ਼ਾਮ ਸਾਢੇ ਪੰਜ ਵਜੇ ਤੋਂ ਸ਼ੁਰੂ ਹੋ ਜਾਣਗੇ।
ਨਵੀਆਂ ਡਿਵਾਈਸਾਂ ਦੇ ਆਰਡਰ ਕਰਨ ਲਈ ਤੁਹਾਨੂੰ ਅਧਿਕਾਰਤ ਚੈਨਲਾਂ ਜਾਂ ਔਨਲਾਈਨ ਖਰੀਦਦਾਰੀ ਪਲੇਟਫਾਰਮਾਂ 'ਤੇ ਜਾਣਾ ਪਵੇਗਾ ਅਤੇ ਸਹੀ ਵੇਰੀਐਂਟ ਦੀ ਚੋਣ ਕਰਨੀ ਪਵੇਗੀ। ਤੁਹਾਡੀ ਮਨਪਸੰਦ ਆਈਫੋਨ ਸੋਲਾਂ ਮਾਡਲ ਦੇ ਸਟੋਰੇਜ ਵੇਰੀਐਂਟ ਅਤੇ ਰੰਗ ਦੀ ਚੋਣ ਕਰਨ ਤੋਂ ਬਾਅਦ ਤੁਹਾਨੂੰ ਅੰਤ ਵਿੱਚ ਪ੍ਰੀ ਆਰਡਰ ਕਰਨ ਦਾ ਵਿਕਲਪ ਦਿੱਤਾ ਜਾਵੇਗਾ। ਤੁਸੀਂ ਟੋਕਨ ਰਕਮ ਦਾ ਭੁਗਤਾਨ ਕਰਕੇ ਆਸਾਨੀ ਨਾਲ ਬੁੱਕ ਕਰ ਸਕੋਗੇ। ਐਪਲ ਨੇ ਹਾਲ ਹੀ ਵਿੱਚ ਆਪਣੀ ਨਵੀਨਤਮ ਆਈਫੋਨ ਸੋਲਾਂ ਲਾਈਨਅਪ ਲਾਂਚ ਕੀਤੀ ਹੈ, ਜਿਸ ਵਿੱਚ ਚਾਰ ਮਾਡਲ ਸ਼ਾਮਲ ਹਨ: ਆਈਫੋਨ ਸੋਲਾਂ, ਆਈਫੋਨ ਸੋਲਾਂ ਪਲੱਸ, ਆਈਫੋਨ ਸੋਲਾਂ ਪ੍ਰੋ ਅਤੇ ਆਈਫੋਨ ਸੋਲਾਂ ਪ੍ਰੋ ਮੈਕਸ। ਹਾਰਡਵੇਅਰ ਤੇ ਕੈਮਰਾ ਅਪਗ੍ਰੇਡ ਤੋਂ ਇਲਾਵਾ ਨਵੇਂ ਡਿਵਾਈਸਾਂ ਨੂੰ ਐਪਲ ਇੰਟੈਲੀਜੈਂਸ ਵਿਸ਼ੇਸ਼ਤਾਵਾਂ ਦੇ ਨਾਲ ਲਾਂਚ ਕੀਤਾ ਗਿਆ ਹੈ। ਹਾਲਾਂਕਿ ਡਿਵਾਈਸਾਂ ਦੀ ਖੁੱਲ੍ਹੀ ਵਿਕਰੀ ਵੀਹ ਸਤੰਬਰ ਤੋਂ ਸ਼ੁਰੂ ਹੋਵੇਗੀ, ਪਰ ਗਾਹਕ ਅੱਜ ਤੋਂ ਹੀ ਇਹਨਾਂ ਨੂੰ ਪ੍ਰੀ ਆਰਡਰ ਕਰ ਸਕਣਗੇ। ਆਓ ਜਾਣਦੇ ਹਾਂ ਇਹਨਾਂ ਡਿਵਾਈਸਾਂ ਨੂੰ ਪ੍ਰੀ ਆਰਡਰ ਕਰਨ ਦਾ ਤਰੀਕਾ ਕੀ ਹੈ। ਲਾਂਚ ਇਵੈਂਟ ਦੌਰਾਨ ਨੌਂ ਸਤੰਬਰ ਨੂੰ ਐਪਲ ਨੇ ਐਲਾਨ ਕੀਤਾ ਸੀ ਕਿ ਨਵੇਂ ਮਾਡਲਾਂ ਲਈ ਪ੍ਰੀ ਆਰਡਰ ਤੇਰਾਂ ਸਤੰਬਰ ਤੋਂ ਸ਼ੁਰੂ ਹੋਣਗੇ ਅਤੇ ਇੱਕ ਹਫ਼ਤੇ ਬਾਅਦ ਵੀਹ ਸਤੰਬਰ ਤੋਂ ਡਿਵਾਈਸਾਂ ਦੀ ਖੁੱਲ੍ਹੀ ਵਿਕਰੀ ਸ਼ੁਰੂ ਹੋ ਜਾਵੇਗੀ। ਗਾਹਕਾਂ ਨੂੰ ਉਹਨਾਂ ਦੀ ਡਿਲੀਵਰੀ ਮਿਲਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਇੱਕ ਫੋਨ ਸੋਲਾਂ ਮਾਡਲ ਖਰੀਦਣ ਵਾਲੇ ਗਾਹਕ ਪਹਿਲੇ ਗਾਹਕ ਬਣਨਾ ਚਾਹੁੰਦੇ ਹੋ, ਤਾਂ ਕੰਪਨੀ ਦੀ ਅਧਿਕਾਰਿਤ ਵੈਬਸਾਈਟ ਤੋਂ ਇਲਾਵਾ ਤੁਸੀਂ ਫਲਿੱਪਕਾਰਟ, ਐਮਾਜ਼ਨ ਜਾਂ ਰਿਟੇਲ ਚੈਨਲਾਂ 'ਤੇ ਆਈਫੋਨ ਬੁੱਕ ਕਰ ਸਕਦੇ ਹੋ, ਲੇਕਿਨ ਪੂਰੀ ਪ੍ਰੋਪਰ ਜਾਣਕਾਰੀ ਹੋਣ ਤੋਂ ਬਾਅਦ, ਕਿਉਂਕਿ ਔਨਲਾਈਨ ਕਈ ਜਗ੍ਹਾ ਦੇ ਉੱਤੇ ਜ਼ਿਆਦਾਤਰ ਫਰੋਡ ਵੀ ਹੋ ਜਾਂਦੇ। ਇਸ ਕਰਕੇ ਸੋਚ ਸਮਝ ਕੇ ਔਰ ਪੂਰੀ ਜਾਣਕਾਰੀ ਕਰਕੇ ਹੀ ਇਸ ਤਰ੍ਹਾਂ ਫੋਨ ਦੀ ਕਰੋ ਤੁਸੀਂ ਅਪਲਾਈ। ਉਧਰ ਚੀਨ ਨੂੰ ਇੱਕ ਹੋਰ ਝਟਕਾ ਦੇਣ ਦੀ ਤਿਆਰੀ 'ਚ ਕੈਨੇਡਾ, ਉਪ ਪ੍ਰਧਾਨ ਮੰਤਰੀ ਫਰੀਲੈਂਡ ਨੇ ਦਿੱਤੇ ਸੰਕੇਤ। ਜੀ ਹਾਂ, ਇੰਟਰਨੈਸ਼ਨਲ ਡੈਸਕ ਤੋਂ ਇਹ ਖਬਰ ਆਈ ਹੈ ਕਿ ਕੈਨੇਡਾ ਟੈਰਿਫ ਨੂੰ ਲੈ ਕੇ ਚੀਨ ਨੂੰ ਨਵਾਂ ਝਟਕਾ ਦੇਣ ਦੀ ਤਿਆਰੀ ਕਰ ਰਿਹਾ ਹੈ। ਕੈਨੇਡਾ ਨੇ ਮੰਗਲਵਾਰ ਨੂੰ ਸੰਕੇਤ ਦਿੱਤਾ ਹੈ ਕਿ ਉਹ ਛੇਤੀ ਹੀ ਚੀਨੀ ਬੈਟਰੀਆਂ, ਤਕਨੀਕੀ ਉਤਪਾਦਾਂ ਅਤੇ ਨਾਜ਼ੁਕ ਖਣਿਜਾਂ ਤੇ ਹੋਰ ਟੈਰਿਫ ਲਗਾ ਸਕਦਾ ਹੈ। ਇਹ ਘੋਸ਼ਣਾ ਚੀਨੀ ਇਲੈਕਟ੍ਰਿਕ ਵਾਹਨਾਂ ਈ ਵੀ ਐਸ ਤੇ ਸੌ ਫੀਸਦੀ ਟੈਰਿਫ ਲਗਾਏ ਜਾਣ ਤੋਂ ਬਾਅਦ ਆਈ ਹੈ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਬ੍ਰਿਟਿਸ਼ ਕੋਲੰਬੀਆ ਦੇ ਨਾਨਾਇਮੋ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਕੈਨੇਡਾ ਚੀਨੀ ਬੈਟਰੀਆਂ, ਸੈਮੀਕੰਡਕਟਰਾਂ, ਨਾਜ਼ੁਕ ਖਣਿਜਾਂ, ਧਾਤਾਂ ਅਤੇ ਸੂਰਜੀ ਉਤਪਾਦਾਂ ਤੇ ਤੀਹ ਦਿਨਾਂ ਦੀ ਸਲਾਹ ਮਸ਼ਵਰੇ ਦੀ ਸ਼ੁਰੂਆਤ ਕਰੇਗਾ। ਉਹਨਾਂ ਦਾ ਬਿਆਨ ਵਿੱਚ ਕਿਹਾ ਕਿ ਚੀਨ ਇਨ੍ਹਾਂ ਖੇਤਰਾਂ ਵਿੱਚ ਅਨੁਚਿਤ ਮੁਕਾਬਲੇਬਾਜ਼ੀ ਵਿੱਚ ਸ਼ਾਮਲ ਹੈ, ਜਿਸ ਵਿੱਚ ਕੈਨੇਡੀਅਨ ਕਾਮਿਆਂ ਅਤੇ ਕਾਰੋਬਾਰਾਂ ਨੂੰ ਖਤਰਾ ਹੈ। ਸਲਾਹ ਮਸ਼ਵਰੇ ਦਾ ਉਦੇਸ਼ ਇਹ ਫੈਸਲਾ ਕਰਦਾ ਹੈ ਕਿ ਵਾਧੂ ਟੈਰਿਫ ਕਿਵੇਂ ਅਤੇ ਕਦੋਂ ਲਾਗੂ ਕੀਤੇ ਜਾਣੇ ਚਾਹੀਦੇ ਹਨ। ਅਗਸਤ ਦੇ ਅਖੀਰ ਵਿੱਚ ਕੈਨੇਡਾ ਦੀ ਚੀਨੀ ਈਵੀਜ਼ ਉੱਤੇ ਸੌ ਫੀਸਦੀ ਟੈਰਿਫ ਅਤੇ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਉੱਤੇ ਪੰਜੀ ਫੀਸਦੀ ਟੈਰਿਫ ਦਾ ਐਲਾਨ ਕੀਤਾ। ਇਹ ਚੀਨੀ ਸਬਸਿਡੀ ਵਾਲੀਆਂ ਕਾਰਾਂ ਨੂੰ ਉੱਤਰੀ ਅਮਰੀਕਾ ਵਿੱਚ ਆਉਣ ਤੋਂ ਰੋਕਣ ਲਈ ਅਮਰੀਕੀ ਨੀਤੀਆਂ ਦੇ ਅਨੁਸਾਰ। ਚੀਨ ਨੇ ਕੈਨੇਡੀਅਨ ਕੈਨੋਲਾ ਅਤੇ ਰਸਾਇਣਕ ਉਤਪਾਦਾਂ ਤੇ ਐਂਟੀ ਡੰਪਿੰਗ ਜਾਂਚ ਸ਼ੁਰੂ ਕਰਨ ਦੀ ਧਮਕੀ ਦਿੱਤੀ ਹੈ ਅਤੇ ਵਿਸ਼ਵ ਵਪਾਰ ਸੰਗਠਨ ਡਬਲਯੂ ਐਚ ਓ ਵਿਖੇ ਕੈਨੇਡਾ ਦੇ ਈਵੀ ਟੈਰਿਫ ਨੂੰ ਚੁਣੌਤੀ ਦਿੱਤੀ ਹੈ ਕਿ ਇਸ ਨੂੰ ਇੱਕ ਇੱਕ ਤਰਫਾ ਅਤੇ ਵਪਾਰ ਸੁਰੱਖਿਆਵਾਦੀ ਕਦਮ ਕਿਹਾ ਹੈ। ਉਧਰ ਕੈਨੇਡਾ ਦੀ ਸਿਆਸਤ ਦੇ ਵਿੱਚ ਹਲਚਲ ਮਚ ਚੁੱਕੀ ਗਈ ਹੈ। ਟਰੂਡੋ ਸਰਕਾਰ ਵਿਰੁੱਧ ਬੇਭਰੋਸਗੀ ਮਤੇ ਦੀ ਯੋਜਨਾ ਦੇ ਸੰਕੇਤ ਜਿਹੜੇ ਹੈਗੇ ਆ ਉਹ ਮਿਲਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਦੱਸ ਦਈਏ, ਟੋਰਾਂਟੋ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਏ। ਕੈਨੇਡਾ ਦੇ ਕੰਜ਼ਰਵੇਟਿਵ ਨੇਤਾ ਪੀਰੇ ਪੋਲੀਵਰ ਨੇ ਬੁੱਧਵਾਰ ਨੂੰ ਕਿਹਾ ਕਿ ਉਹਨਾਂ ਦੀ ਪਾਰਟੀ ਟਰੂਡੋ ਦੀ ਲਿਬਰਲ ਸਰਕਾਰ ਨੂੰ ਸੱਤਾ ਤੋਂ ਹਟਾਉਣ ਲਈ ਜਲਦੀ ਤੋਂ ਜਲਦੀ ਅਵਿਸ਼ਵਾਸ ਦਾ ਪ੍ਰਸਤਾਵ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਪੋਲੀਵਰੇ ਨੇ ਨਿਊ ਡੈਮੋਕ੍ਰੇਟਿਵ ਪਾਰਟੀ ਦੇ ਨੇਤਾ ਜਗਮੀਤ ਸਿੰਘ ਨੂੰ ਵੀ ਪ੍ਰਸਤਾਵ ਦਾ ਸਮਰਥਨ ਕਰਨ ਅਤੇ ਚੋਣਾਂ ਕਰਾਉਣ ਦਾ ਸੱਦਾ ਦਿੱਤਾ ਹੈ। ਪੋਲੀਵਰੇ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਜਗਮੀਤ ਸਿੰਘ ਕੈਲੀਫੋਰਨੀਆ ਕੈਨੇਡੀਅਨ ਨੂੰ ਦੁਬਾਰਾ ਵੇਚ ਦੇਵੇਗਾ। ਕੁਐਸਚਨ ਮਾਰਕ ਕਿਹਾ ਗਿਆ ਗਿਆ ਕਿਉਂਕਿ ਸੰਕੇਤ ਦੱਸੇ ਨੇ। ਓਟਾਵਾ ਵਿੱਚ ਐਨ ਡੀ ਪੀ ਲਈ ਜਾਂ ਤਾਂ ਚੁੱਪ ਰਹਿਣ ਦਾ ਸਮਾਂ ਹੈ ਜਾਂ ਤਾਂ ਕੰਮ ਕਰਨ ਦਾ। ਉਧਰ ਸਿੰਘ ਨੇ ਇਹ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹਨਾਂ ਦੀ ਪਾਰਟੀ ਕੰਜ਼ਰਵੇਟਿਵਾਂ ਦਾ ਸਮਰਥਨ ਕਰੇਗੀ। ਮੌਂਟਰੀਅਲ ਵਿੱਚ ਪਾਰਟੀ ਕਾਕਸ ਦੀ ਮੀਟਿੰਗ ਦੌਰਾਨ ਸਿੰਘ ਨੇ ਕਿਹਾ ਕਿ ਮੈਂ ਕਿਹਾ ਹੈ ਕਿ ਅਸੀਂ ਕਿਸੇ ਵੀ ਵੋਟ ਤੇ ਵਿਚਾਰ ਕਰਾਂਗੇ ਅਤੇ ਫਿਰ ਆਪਣੇ ਫੈਸਲਾ ਲਵਾਂਗੇ। ਅਸੀਂ ਫੈਸਲਾ ਕਰਾਂਗੇ ਕਿ ਕੈਨੇਡੀਅਨਾਂ ਦੇ ਹਿੱਤ ਵਿੱਚ ਕੀ ਹੈ। ਸਿੰਘ ਮੁਤਾਬਕ ਉਹ ਪੀਰੇ ਪੋਲੀਵਰੇ ਦੇ ਉਲਟ ਅਸਲ ਵਿੱਚ ਕੈਨੇਡੀਅਨਾਂ ਲਈ ਕੰਮ ਕਰਨਾ ਚਾਹੁੰਦੇ ਹਨ। ਸਿੰਘ ਨੇ ਸੋਮਵਾਰ ਨੂੰ ਦੋ ਉਪ ਚੋਣਾਂ ਤੋਂ ਪਹਿਲਾਂ ਜਵਾਬ ਦੇਣ ਦੀ ਪੋਲੀਵਰੇ ਦੀ ਮੰਗ ਨੂੰ ਰੱਦ ਕਰ ਦਿੱਤਾ ਹੈ। ਸਿੰਘ ਨੇ ਕਿਹਾ ਕਿ ਮੈਂ ਪੋਲੀਵਰੇ ਨੂੰ ਸੱਦਾ ਸਿੱਧਾ ਸੱਦਾ ਸਦ ਦੱਸਦਾ ਹਾਂ ਕਿ ਮੈਂ ਤੁਹਾਡੀ ਗੱਲ ਨਹੀਂ ਸੁਣਾਂਗਾ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਹੀ ਐਨ ਡੀ ਪੀ ਨੇ ਟਰੂਡੋ ਦੀ ਗੱਲ ਘੱਟ ਗਿਣਤੀ ਲਿਬਰਲ ਸਰਕਾਰ ਨਾਲ ਸਪਲਾਈ।
ਅਤੇ ਭਰੋਸੇ ਦੇ ਸਮਝੌਤੇ ਤੋਂ ਖੁਦ ਨੂੰ ਵੱਖ ਕਰ ਲਿਆ ਸੀ, ਜਿਸ ਨੇ ਇਸ ਨੂੰ ਸੱਤਾ ਵਿੱਚ ਬਣੇ ਰਹਿਣ ਲਈ ਮਦਦ ਕੀਤੀ ਸੀ। ਦੋ ਹਜ਼ਾਰ ਬਾਈ ਵਿੱਚ ਹੋਣ ਵਾਲੇ ਸਮਝੌਤੇ ਦਾ ਮਤਲਬ ਸੀ ਕਿ ਐਨਡੀਪੀ ਸਾਂਝੀਆਂ ਤਰਜੀਹਾਂ ਦੇ ਤਰੱਕੀ ਦੇ ਬਦਲੇ ਅਵਿਸ਼ਵਾਸ ਵੋਟਾਂ ਤੇ ਸੰਘੀ ਸਰਕਾਰ ਦਾ ਸਮਰਥਨ ਕਰੇਗੀ। ਹੁਣ ਦੇਖਣਾ ਇਹ ਹੋਏਗਾ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲਾ ਸਮਾਂ ਕੀ ਆਖਦਾ, ਲੇਕਿਨ ਫਿਲਹਾਲ ਜਸਟਿਨ ਟਰੂਡੋ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆਉਂਦੀਆਂ ਪਈਆਂ ਏ। ਉਧਰ ਟਰੰਪ ਦੀ ਟੀਮ ਨੇ ਟਰੰਪ ਦੋ ਹਜ਼ਾਰ ਚੌਵੀ ਦੀ ਟੋਪੀ ਪਹਿਨਣ ਲਈ ਬਾਈਡਨ ਦਾ ਕੀਤਾ ਧੰਨਵਾਦ। ਜੀ ਹਾਂ, ਯੂਐਨਆਈ ਵਾਸ਼ਿੰਗਟਨ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅਮਰੀਕਾ ਦੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਲਡ ਟਰੰਪ ਦੀ ਵਾਰ ਰੂਮ ਟੀਮ ਨੇ ਟਰੰਪ ਮੁਹਿੰਮ ਦੀ ਟੋਪੀ ਪਹਿਨਣ ਲਈ ਰਾਸ਼ਟਰਪਤੀ ਜੋ ਬਾਈਡਨ ਦਾ ਧੰਨਵਾਦ ਕੀਤਾ ਹੈ। ਡੈਮੋਕ੍ਰੇਟਿਕ ਪਾਰਟੀ ਦੇ ਨੇਤਾ ਬਾਈਡਨ ਦੀ ਟਰੰਪ ਮੁਹਿੰਮ ਟੋਪੀ ਪਹਿਨਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਪ੍ਰਸਾਰਿਤ ਹੋਣ ਤੋਂ ਬਾਅਦ ਟਰੰਪ ਦੀ ਵਾਰ ਰੂਮ ਟੀਮ ਨੇ ਵੀ ਉਹਨਾਂ ਰਾਸ਼ਟਰਪਤੀ ਦਾ ਧੰਨਵਾਦ ਕੀਤਾ ਹੈ। ਟੀਮ ਨੇ ਆਪਣੇ ਐਕਸ ਅਕਾਊਂਟ ਤੇ ਕਿਹਾ ਕਿ ਸਮਰਥਨ ਲਈ ਧੰਨਵਾਦ ਜੋ। ਅਮਰੀਕੀ ਰਾਸ਼ਟਰਪਤੀ ਦਫ਼ਤਰ ਵਾਈਟ ਹਾਊਸ ਦੇ ਸੀਨੀਅਰ ਡਿਪਟੀ ਪ੍ਰੈਸ ਸਕੱਤਰ ਐਂਡਰਿਊ ਬੇਟਸ ਨੇ ਤਸਵੀਰ ਤੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਘਟਨਾ ਨੌ ਗਿਆਰਾਂ ਸਮਾਰਕ ਸੇਵਾ ਵਿੱਚ ਮੌਜੂਦ ਹੋਣ ਤੋਂ ਬਾਅਦ ਬਾਈਡਨ ਦੀ ਸਟੇਸ਼ਨ ਦੇ ਦੌਰੇ ਦੌਰਾਨ ਦੀ ਹੈ। ਇਸ ਮੌਕੇ ਬਾਈਡਨ ਨੇ ਇੱਕ ਟਰੰਪ ਸਮਰਥਕ ਨੂੰ ਟੋਪੀ ਦਿੱਤੀ, ਜਿਸ ਨੇ ਫਿਰ ਕਿਹਾ ਕਿ ਰਾਸ਼ਟਰਪਤੀ ਨੂੰ ਆਪਣੀ ਟੀਮ ਟਰੰਪ ਮੁਹਿੰਮ ਦੀ ਟੋਪੀ ਉਸੇ ਭਾਵਨਾ ਨਾਲ ਪਹਿਨਣੀ ਚਾਹੀਦੀ ਹੈ ਅਤੇ ਉਸ ਨੇ ਇਸ ਨੂੰ ਕੁਝ ਸਮੇਂ ਲਈ ਪਹਿਨਿਆ। ਜੀ ਹਾਂ, ਇਹ ਖਬਰ ਜਿਹੜੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਪਈ, ਫੋਟੋ ਵਾਇਰਲ ਹੁੰਦੀ ਪਈ ਹੈ। ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਸੋਸ਼ਲ ਮੀਡੀਆ ਦੀਆਂ ਰਿਪੋਰਟਾਂ ਮੁਤਾਬਕ ਅਸੀਂ ਗੱਲ ਕਰਦੇ ਪਏ ਨੇ।